ਇਹਦੇ ਵਿੱਚ ਨਾ ਹੁਣ ਪੇਂਟ ਕਰ ਦਈਏ ਵੀ, ਹੁਣੇ ਚੇਤਾ ਆਇਆ ਆਪਾਂ ਨੂੰ, ਸਾਰੀ ਕਿਚਨ ਦੇ ਵਿੱਚ ਹੀ ਇੱਥੇ, ਕਿਉਂਕਿ ਏਦਾਂ ਭੈੜਾ ਲੱਗਣ ਡਿਆ ਕੰਮ। ਹਾਂਜੀ, ਚਲੋ ਜੀ, ਕੱਢੋ ਪੇਂਟ। ਜਦੋਂ ਬਣ ਗਈ ਤੇ ਜਿਹੜੀ ਮਰਜ਼ੀ ਵਰਤੋ। ਕੀ ਆਂਹਦੀ ਆ? ਆਏ ਓਏ ਗੁਣ, ਤੇਰੀ ਰਸੋਈ ਬਣ ਚੱਲੀ ਓ। ਆਓ ਆਓ, ਚਾਹ ਪੀਆ ਕਰਨੀ ਹੈ ਨਾ।
ਇੱਥੇ ਸਰਦੀਆਂ 'ਚ ਬੜੀ ਸੌਖ ਹੋਇਆ ਕਰਨੀ।
ਤਾਂ ਹੀ ਕਰਕੇ ਤੇ ਬਣਾਈ ਆ।
ਇੱਥੋਂ
ਟੈਕਨਾਲੋਜੀ ਆ, ਹੁਣ ਸਮਝ ਲੱਗੀ ਓ।
ਇੱਥੇ ਆਲੂ, ਨਹੀਂ, ਨਹੀਂ।
ਨਹੀਂ, ਦੁਪਹਿਰੇ ਮੇਰੇ ਨਹੀਂ, ਨਹੀਂ, ਘੜੀ ਜਿਹੜਾ, ਨਹੀਂ, ਨਹੀਂ, ਜਿਹੜਾ ਘੜੀ ਮੁੜੀ ਥੱਲੇ ਜਾਣਾ ਪੈਂਦਾ ਨਾ, ਇੱਥੇ ਗੈਸ ਰੱਖ ਲਾਂਗੇ, ਇੱਥੇ ਗੈਸ ਰੱਖ ਲਾਂਗੇ, ਆਟਾ ਰੱਖਿਆ ਹੋਵੇ, ਚੌਲ ਰੱਖੇ ਹੋਣ, ਜਿਹੜੀ ਮਰਜ਼ੀ ਚੀਜ਼ ਬੰਦਾ ਬਣਾਵੇ।
ਵਾਲੇ ਪਰੌਂਠੇ ਬਣਿਆ ਕਰਨੇ।
ਇੱਕ ਇੱਕ ਵੈਰਾਈਟੀ ਬਣਾਵੇ। ਨਹੀਂ, ਇੱਕ ਨਹੀਂ।
ਭਾਵੇਂ ਥੱਲੇ ਰੱਖ ਲਈਏ, ਉੱਤੇ ਮਤਲਬ ਸਮਾਨ ਹੋਣਾ ਚਾਹੀਦਾ ਵਾ।
ਇੱਕ ਇੱਕ ਵੈਰਾਈਟੀ ਬਣਾਵੇ ਤੇ ਇੱਕ ਲਾਹਵੇ, ਕਿ ਨਹੀਂ ਵੀ? ਓਏ ਹੋਏ।
ਸਰਦੀਆਂ 'ਚ ਆਨੰਦ ਵੱਜਣੇ।
ਚੱਲ ਵੀ, ਆਹ ਤੇਰਾ ਡੈਡੀ ਕਹਿੰਦਾ ਪਤਾ ਨਹੀਂ ਕੀ ਸਵਾਦ ਹੀ ਲੈਣ ਦੀ।
ਇਹ ਦੇਸੀ।
ਨਹੀਂ ਹੋ ਗਿਆ ਪੱਕਾ ਭਲਾ ਵੀ। ਉਹ ਠੀਕ ਹੈ, ਤੂੰ ਵੇਖ ਲੈ ਵੀ। ਲੈ ਵੀ ਕਰਤਾ ਇਹ ਕੰਮ। ਵਿੱਚ ਡਿੱਗ ਪਿਆ। ਮੈਂ ਇਹਨੂੰ ਕਿਹਾ, ਮੈਂ ਕੈਮਰੇ ਖੋਲ੍ਹ ਕੇ ਦੇ, ਤੇ ਆਹ ਵੇਖ ਲੈ ਕੈਮਰੇ ਖੁੱਲ੍ਹੇ। ਮੇਰਾ ਅੰਗੂਠਾ ਕੰਮ ਨਹੀਂ ਕਰਦਾ, ਬਟਨ ਨਹੀਂ ਨੱਪਿਆ ਗਿਆ ਤੇ ਸਿੱਧਾ ਉਹਦੇ ਵਿੱਚ ਬਟਨ ਲੱਗਾ ਨੱਪਣ ਤੇ। ਚਲੋ ਕੋਈ ਗੱਲ ਨਹੀਂ। ਕਰ ਲਾ ਪੇਂਟ, ਕਹਿੰਦਾ ਘੰਟੇ 'ਚ ਕਰ ਲੈਣਾ। ਭਾਈ ਇੰਨਾ ਸ਼ੁਕਰ ਕਰ ਵੀ ਸਾਰਾ ਨਹੀਂ ਡਿੱਗ ਪਿਆ, ਇੱਕ ਸਾਈਡ ਹੀ ਵਿੱਚ ਡਿੱਗੀ ਹੈ। ਜੇ ਸਾਰਾ ਡਿੱਗ ਪੈਂਦਾ ਜੱਸੀ, ਫਿਰ ਕੀ ਕਰਨਾ ਸੀ?
ਨਹੀਂ ਚੱਲਣਾ।
ਫੇਰ ਹੋ ਜਾਣਾ ਸੀ ਕੰਮ ਉਹਦਾ। ਉਹ ਤਾਂ ਤੂੰ ਨਾ ਹੱਥ ਲਾ।
ਕਵਰ ਵੈਸੇ ਚੇਂਜ ਕਰਨਾ।
ਸਪੀਕਰ ਤੇਰੇ ਸਾਫ਼ ਹੋ ਗਏ, ਬਾਕੀ ਗੱਲਾਂ ਦੀਆਂ ਗੱਲਾਂ।
ਹੋ ਗਏ ਕਿ ਨਹੀਂ ਹੋਏ ਵੀ? ਆਹ ਕਿੱਦਾਂ ਦੀ ਆਵਾਜ਼ ਆਉਂਦੀ ਹੈ? ਹੋ ਗਿਆ ਨਾ ਸਪੀਕਰਾਂ ਦਾ ਕੰਮ?
ਇੱਧਰ ਫੋਨ ਡੇ ਸਾਫ਼ ਕਰਨ। ਪੇਂਟ ਤਾਂ ਭਿੱਜ ਗਿਆ, ਲੱਭਣ ਡਿਆ ਇਹ ਉਹ।
ਵਿੱਚ ਨਾ ਤੇਲ ਪਾ ਤਾਰਪੀਨ ਦਾ ਥੋੜ੍ਹਾ ਜਿਹਾ। ਤੇਲ ਪਾ ਵੀ।
ਫੋਨ ਕਿਉਂ ਫੜਿਆ ਇਹਨੇ ਮੇਰਾ? ਕੁੜੀ ਦੇ ਨਾ ਪਾ ਦਿਓ ਅੱਖ 'ਚ।
ਲੈ ਜੂਗਾ ਕਿ ਨਹੀਂ ਇੰਨਾ? ਇਹਦੇ ਵਿੱਚੋਂ ਲੈ ਜੂਗਾ ਉਹ ਪੇਂਟ। ਹੈਂ?
ਕੀ ਪਤਾ ਕੀ।
ਤਾਰਪੀਨ ਦਾ ਤੇਲ ਮਾਰ ਕੇ ਬੁਰਸ਼ ਮਾਰਾਂ ਨੂੰ।
ਪ੍ਰਾਈਮਰ ਡੇ ਮਾਰਨਾ ਜੇ, ਮਾੜਾ ਮਾੜਾ ਹੀ ਮਾਰ ਕੇ ਤੇ ਬਾਅਦ ਫਿਰ ਪੇਂਟ ਕਰ ਦੇਣਾ ਇਹਦੇ ਉੱਤੇ, ਐਨ ਫਸਟ ਕਲਾਸ ਕਰ ਦੇਣਾ।
ਕਰਨਾ ਹੈ, ਅੱਜ ਪ੍ਰਾਈਮਰ ਮਾਰ ਲੈਂਦੇ ਆਂ।
ਅੱਜ ਪ੍ਰਾਈਮਰ ਹੀ ਮਾਰਨਾ ਵਾ? ਚਲ ਠੀਕ ਆ।
ਉਹ ਦੂਜਾ ਮਿੰਨੀ ਬਣਾ ਦੇ। ਆ ਲੈ, ਇੱਧਰ ਕਰ, ਇੱਧਰ ਕਰ। ਆ ਲੈ। ਇਹ ਚਾਚੂ ਵੱਲ ਨੂੰ, ਚਾਚੂ ਵੀਡੀਓ ਲੱਗੇ ਬਣਾਉਣ, ਤਾਂ ਮੇਰੀ ਵੀਡੀਓ ਬਣਾ। ਇੱਧਰ ਨੂੰ ਵੇਖ ਕੇ।
ਇੱਧਰ ਨੂੰ ਵੇ ਹਰਗੁਣ, ਇੱਧਰ ਵੇ।
ਲੈ ਵੀ ਇੱਕ ਆਹ ਖਾਨਾ ਕਰਤਾ, ਪ੍ਰਾਈਮਰ ਕਰਨਾ ਸੀ ਬਸ, ਇਹਨਾਂ 'ਚ ਕਰ ਦਿੱਤਾ ਹੈ। ਠੀਕ ਹੈ, ਇਹਨਾਂ 'ਚ ਹੁਣ ਪੇਂਟ ਕੱਲ੍ਹ ਨੂੰ ਕਰੂੰਗਾ ਵੀ। ਹੁਣ ਅੱਜ ਅਸੀਂ ਇੱਧਰ ਡਿਆ ਕਰਨ। ਇਹ ਆ ਵੀ ਵੇਲਾ ਇੰਨੇ ਨਾਲ ਹੀ ਥੋੜਾ ਮੂੰਹ ਮੱਥਾ ਜਿਹਾ ਬਣ ਗਿਆ ਵੇਲਾ ਐ। ਹੁਣ ਇਹਦੇ 'ਚ ਪੇਂਟ ਕਰਾਂਗੇ, ਲਿਸ਼ਕੋਰ ਜਿਹੜਾ ਮਾਰਦੇ ਨਾ ਥੋੜਾ ਗਲਵਸੀ ਦੇ ਵਿੱਚ ਜਿਹੜਾ ਹੈ, ਉਹ ਕਰ ਦਾਂਗੇ ਚਿੱਟਾ ਪੇਂਟ, ਫਿਰ ਥੋੜਾ ਸੋਹਣੇ ਲੱਗਣ, ਐਵੇਂ ਦਾ ਹੋ ਜਾਊਗਾ ਫਿਰ, ਐਵੇਂ ਦਾ ਜਿੱਦਾਂ ਡਰੋ ਆ ਨਾ, ਇਦਾਂ ਥੋੜਾ ਸੋਹਣਾ ਹੋ ਜੂ। ਹੋ ਸਕਾ ਜੇ ਮੇਰੀ ਪਹੁੰਚ ਪਈ ਨਾ ਤੇ ਇੱਕ ਅੱਧਾ ਦਰਾਜ ਹੋਰ ਬਣਾ ਦੇਣਾ ਵਾ ਇੱਥੇ। ਇੱਥੇ ਇੱਕ ਅੱਧਾ ਦਰਾਜ ਹੋਰ ਬਣਾ, ਦੋ ਹੋਣਗੇ ਨਾ, ਚੱਲ ਇੰਨੇ ਨਾਲ ਥੋੜਾ ਚੰਗਾ ਲੱਗਦਾ। ਸ਼ੀਸ਼ੇ ਦੀਆਂ ਸਲੈਪਾਂ ਮੈਂ ਕਟਵਾ ਕੇ ਲਿਆਂਦੀਆਂ ਵਾ, ਉਹ ਇੱਥੇ ਲਾ ਦੇਣੀਆਂ ਵਾ। ਇੱਕ ਇੱਥੇ ਲਾ ਦਾਂਗੇ ਤੇ ਇੱਕ ਮੈਂ ਇੱਧਰ ਲਾ ਦੂੰਗਾ ਵੀ। ਤੇ ਇੱਕ ਬਿਜਲੀ ਦਾ ਬੋਰਡ ਇੱਥੇ ਫਿੱਟ ਕਰ ਦੇਣਾ ਆ। ਇੰਡਕਸ਼ਨ ਵਗੈਰਾ ਲਾਉਣਾ ਹੋਵੇ ਜਿਹੜਾ ਕੀ ਉਹਨੂੰ ਕਹਿੰਦੇ ਆ, ਉਹ ਇੱਥੇ ਲਾ ਲੂ ਲਿਆ ਕਰੂਗੀ। ਮੈਕਰੋ ਮੁਕਰੋ ਮਾਈਕਰੋ ਜੋ ਵੀ ਹੁੰਦਾ ਆ, ਉਹ ਲਾ ਲੂਗੀ। ਬਸ ਇਹੋ ਹੀ ਆ ਕੁਛ ਸਿਸਟਮ ਕੀਤਾ। ਮੈਂ ਵੀ ਇੱਥੇ ਤੱਕ ਕੰਮ ਪਹੁੰਚਾਤਾ ਜੀ। ਹੁਣ ਇੱਥੇ ਸਾਫ਼ ਸਫਾਈ ਕੀਤੀ, ਬੜਾ ਗੰਦ ਪਿਆ ਸੀ, ਸਾਰਾ ਚੁੱਕ ਕੇ ਕੂੜਾ ਕਾੜਾ ਜਿਹਾ ਨਾ ਲਿਫਾਫੇ 'ਚ ਪਾਤਾ। ਲੈ ਵੀ ਪ੍ਰਾਈਮਰ ਹੋ ਗਿਆ, ਥੋੜਾ ਸਹੀ ਲੱਗਣ ਲੱਗ ਪਏ ਖਾਨੇ। ਹੁਣ ਕੱਲ੍ਹ ਨੂੰ ਪੇਂਟ ਕਰੂੰਗਾ ਇਹਦੇ ਵਿੱਚ। ਕੀ ਲਾਉਣਾ ਵਾ? ਕੀ ਲਾਉਣਾ? ਨਹੀਂ ਲਾਉਣੀ ਲਿਪਸਟਿਕ, ਨਹੀਂ ਲਾਉਣੀ।
ਹੁਣ ਨਾ ਤੇ ਇਹਨੇ ਮੂੰਹ ਖਰਾਬ ਕਰ ਲੈਣਾ ਈ ਭਰਾਵਾ।
ਆਹ, ਮੂੰਹ ਗੰਦਾ ਹੋ ਜਾਣਾ ਈ। ਨਹੀਂ।
ਰੋ ਰੋ ਭਾਵੇਂ ਜਿੰਨਾ ਮਰਜ਼ੀ।
ਚਲੋ ਚੱਲੀਏ। ਇੰਨੇ ਬੜਾ ਵਕਤ ਪਾਇਆ ਕਿਤੇ।
Fast fast.
ਚੱਲੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ, ਸ਼ਹੀਦਾਂ ਸਾਹਿਬ, ਤੇ ਰੈਡੀ ਹੋ ਗਏ ਆ। ਐਕਟਿਵਾ ਤੇ ਚਲੋ ਚੱਲੀਏ, ਚਲੋ। ਨਹੀਂ ਸਹੀ ਆ ਵੀ, ਚਲੋ। ਹਾਂਜੀ, ਇੱਧਰ ਵੇ ਪਹਿਲਾਂ। ਐਵੇਂ ਟੋਰੀ। ਲੈ ਯਾਰ, ਸਾਰੇ ਰਾਹ ਦੇ ਵਿੱਚ ਮੋਬਾਈਲ ਦੇਖਦੀ ਜਾਣ ਡਈ ਆ। ਇੱਧਰ ਆ ਮਗਰ ਬੈਠਾ ਉਸਤਾਦ। ਗੱਡੀ ਲਾਤੀ ਆ ਸਾਈਡ ਤੇ, ਹੁਣ ਚੱਲੇ ਆ ਸ਼ਹੀਦਾਂ ਸਾਹਿਬ ਮੱਥਾ ਟੇਕਣ ਵਾਸਤੇ। ਤੇ ਅੱਜ ਮੇਰਾ ਚੁਪਹਿਰਾ ਸਾਹਿਬ ਹੈਗਾ ਆ ਛੇਵਾਂ, ਛੇਵਾਂ ਚੁਪਹਿਰਾ ਸਾਹਿਬ ਆ। ਤੇ ਕੌਣ ਕੌਣ ਆਉਂਦਾ ਚੁਪਹਿਰਾ ਸਾਹਿਬ ਕੱਟਣ ਵਾਸਤੇ, ਸਾਰੇ ਜਣੇ ਜ਼ਰੂਰ ਦੱਸਿਓ ਜੀ। ਪਹੁੰਚ ਗਏ ਆਪਾਂ ਸ਼ਹੀਦਾਂ ਸਾਹਿਬ। ਸੰਦੀਪ ਦਾ ਅੱਜ ਪਹਿਲਾ ਚੁਪਹਿਰਾ ਸਾਹਿਬ ਆ। ਹਰਗੁਣ ਦਾ ਵੀ ਪਹਿਲਾ।
ਇਹਨੇ نا ਗੁੜੀਆ ਨੇ ਬਹਿਣ ਈ ਨਹੀਂ ਦਿੱਤਾ। ਲੈ ਵੀ ਬੈਠੇ ਦਾ ਥੋੜ੍ਹਾ ਟਾਈਮ ਕੀਤਾ ਪਾਠ, ਪਰ ਇਹਨੇ ਬਹਿਣ ਨਹੀਂ ਦਿੱਤਾ, ਬਹੁਤ ਨਾ ਪਰੇਸ਼ਾਨ ਕੀਤਾ। ਪ੍ਰਸ਼ਾਦ ਲਿਆ ਦੇ ਪ੍ਰਸ਼ਾਦ, ਇੱਕ ਵਾਰੀ ਲਿਆਂਦਾ ਪ੍ਰਸ਼ਾਦ, ਦੂਜੀ ਵਾਰੀ ਫੇਰ, ਤੀਜੀ ਵਾਰੀ, ਹਾਰ ਕੇ ਉੱਠ ਕੇ ਮੈਂ ਆ ਗਿਆ। ਮੈਂ ਨਹੀਂ, ਇਹਨੇ ਨਹੀਂ ਲੱਗਦਾ ਬਹਿਣ ਦੇਣਾ। ਜੱਸੀ ਕਿੱਥੇ ਆ? ਵਾਪਸੀ ਜਾ ਰਹੇ ਆ ਘਰ ਨੂੰ। ਗੁਰਦੁਆਰਾ ਸਾਹਿਬ ਤੋਂ ਪ੍ਰਸ਼ਾਦਾ ਛਕ ਕੇ ਨਹੀਂ ਆਏ, ਤੇ ਹੁਣ ਵੇ ਦੋ ਦੋ ਦੇ ਕੋਈ ਨਹੀਂ
ਰਾਜਮਾ ਪਏ ਆ, ਮੈਂ ਕਿਹਾ ਚਲੋ।
ਹੁਣ ਲੂਣ ਵਾਲੇ ਬਣਾਉਣੇ ਫਿੱਕੇ?
ਲੂਣ ਵਾਲੇ ਬਣਾ ਲਓ।
ਲੂਣ ਵਾਲੇ ਬਣਾ ਲਾ, ਵਧੀਆ ਸਗੋਂ। ਚੱਲ ਮੈਂ ਰਾਜਮਾ ਲਿਆਵਾਂ ਫਿਰ। ਦੱਸ ਕੀ ਕਰਨਾ? ਇੱਧਰ ਦੱਸ, ਇੱਧਰ ਦੱਸ। ਚੱਲ ਆ, ਇੱਧਰ ਆ, ਦੱਸ। ਕੀ? ਇੱਧਰ ਦੱਸ ਮੈਨੂੰ ਪਹਿਲਾਂ, ਕੀ ਕਹਿਣ ਡਿਆ? ਮੂੰਹ? ਅੱਛਾ, ਮੂੰਹ ਧਵਾ ਦਾਂ। ਚੱਲ ਆ। ਮੂੰਹ ਨੂੰ ਕੀ ਲੱਗਾ? ਮੂੰਹ ਸਾਫ਼ ਆ। ਸੋਹਣਾ ਬੱਗਾ। ਚੱਲ ਆ, ਚੱਲ ਆ, ਚੱਲ ਆ। ਆ ਵੇਖੋ ਸਾਡੇ ਸਲੂਨ ਦੇ ਹਾਲ ਚੈੱਕ ਕਰੋ ਤੁਸੀਂ ਜਰਾ। ਤੇ ਮੱਛੀ ਲਿਆ ਕੇ ਪਾ ਦਈਏ ਥੋੜ੍ਹੀ ਜਿਹੀ ਹੁਣ। ਹੈਂ ਓਏ?
ਹਾਂ।
ਕੰਮ ਹੋਏ ਨਾ ਪੂਰਾ ਵਧੀਆ ਐਨ ਨੰਬਰ 9।
ਨਾ ਬੈਂਕ ਵਾਲਿਆਂ ਕੋਲ।
ਬੈਂਕ ਵਾਲਿਆਂ ਦਾ ਲੋਨ ਲੈ ਲਈਏਗਾ। ਨਹੀਂ ਨਹੀਂ, ਉਹ ਪਾਣੀ ਨੀਵਾਂ ਹੋ ਗਿਆ ਓਏ, ਆਵੇ ਪਿਆ ਪਿਆ ਆਪਣਾ ਦੇਖਣ ਲੱਗ ਪਿਆ ਓਏ।
ਉਹ ਇੱਧਰ ਢਲਾਣ ਆ ਨਾ, ਇੱਕ ਸਾਈਡ ਨੂੰ ਹੋਈ ਜਾਂਦਾ। ਆ ਇੱਥੇ ਗਟਰ ਆ, ਉਹ ਚੁੱਕ ਦੇਣਾ ਚਾਹੀਦਾ, ਸਫਾਈ।
ਓਏ ਜਾਂਦਾ ਹੀ ਨਹੀਂ ਆ ਤੇ ਪਾਣੀ ਠਾਂ ਹਿਲਦਾ ਹੀ ਨਹੀਂ ਪਾਣੀ ਵੀ।
ਇਹ ਗੱਲ ਹੈ, ਹਿਲਦਾ ਨਹੀਂ ਆ ਯਾਰ, ਇਹ ਗਟਰ ਗਏ ਕਿੱਧਰ ਨੂੰ ਆ?
ਕੀ ਪਤਾ। ਚੱਲੀਏ ਘਰੇ ਹੀ ਹੁਣ। ਹਰਗੁਣ ਤੇ ਗਈ ਸੀਗੀ ਮਾਸੀ ਹੁਣਾਂ ਘਰੇ, ਉਹ ਆਪਣੇ ਦਾਦਾ ਦਾਦੀ ਨਾਲ, ਤੇ ਮੈਂ ਵੀ ਜਾਵਾਂ ਘਰੇ। ਕੌਣ ਆਇਆ? ਕੌਣ ਆਇਆ? ਕੌਣ ਆਇਆ ਏ? ਉਹ ਲੈ ਦਾਦਾ ਕਹੀ ਜਾਂਦੀ ਏ। ਆ ਗਈ ਏ ਗੁਣ, ਆ ਗਈ। ਆ ਗਈ। ਕੀ ਰਹਿ ਗਿਆ ਸੀ? ਕੀ ਰਹਿ ਗਿਆ ਸੀ?
ਉਹ ਤਾਂ ਨਹੀਂ ਹੈਗਾ।
ਨਹੀਂ ਨਹੀਂ, ਕੀ ਰਹਿ ਗਿਆ ਸੀ ਹਰਗੁਣ? ਹੈਂ? ਕੋਠੇ ਤੇ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ। ਚੱਲ ਸੌਂ ਜਾ, ਸੌਂ ਜਾ, ਇਹਨੂੰ ਸਵਾ ਦੇ, ਨਾਲ ਲੰਮੇ ਪਾ ਲਾ ਨਾ ਇਹਨੂੰ।
ਗੁੱਡੀ ਨੂੰ ਸਵਾਲ ਦੇ।
ਗੁੱਡੀ ਨੂੰ ਸਵਾਲ ਦੇ, ਸਵਾਲ ਦੇ ਗੁੱਡੀ ਨੂੰ।
ਗੁੱਡੀ ਨੂੰ ਆਪ ਵੀ ਮੂੰਹ ਤੇ ਪਈ ਲੰਮੇ।
ਸਵਾਲ ਦੇ।
ایتھے اک مودھی ਗੁੱਡੀ ਪਾਈ ਤੇ آپ وی ਮੋਧੀ مڑ ਕੇ ਪੈ ਗਈ۔ ਅੱਛਾ। ਮੁੜ ਕੇ ਵੇਲਣੇ ਨੇ ਮੈਂ ਆਂਹਦੀ ਤੂੰ ਵੀ ਸੌਂ ਜਾ।
ਅੱਖਾਂ 'ਚ ਵਾਲ ਪੈਣ ਡਏ ਹੋਣੇ। ਰੋਈ ਤਾਂ ਨਹੀਂ? ਹੈਂ?
ਆਂਹਦੀ ਘਰ ਜਾਣਾ, ਘਰ ਜਾਣਾ।
ਅੱਛਾ। ਰੋਈ ਨਹੀਂ ਓਦਾਂ ਜ਼ਿਆਦਾ? ਬਸ ਠੀਕ ਆ ਫਿਰ। ਗੱਲਾਂ ਇੰਨੀਆਂ ਕਰਦੀ ਨਾ, ਇੰਨੀਆਂ ਗੱਲਾਂ ਕਰਦੀ ਨਾ।
ਰਹਿ ਗਈ ਤੇ ਫੇਰ ਦੇ ਲੈਣ।
ਉੱਥੇ?
ਆਹੋ, ਉਹਨਾਂ ਦੇ ਰੋਡ ਤੇ ਹੀ ਆ।
ਮੈਂ ਕਹਿਣਾ, ਮੈਂ ਕਿਹਾ ਕਿਹਦੇ ਨਾਲ ਗੱਲਾਂ ਬਹੁਤ ਕਰਦੀ, ਬਹੁਤ। ਵੇਖਿਆ ਈ, ਗੱਲਾਂ ਤੇ ਇੰਨੀਆਂ ਨਾ। ਗੱਲਾਂ ਤੇ ਬਹੁਤ ਆ ਹੁਣ ਤੇ।
ਓਏ ਓਏ, ਪਾੜ ਜਾਣਾ ਈ ਓ।
ਕਹਿੰਦੀ ਕੋਠੇ ਤੇ ਕੌਣ ਆ, ਹੁਣੇ ਕਹਿਣ ਡਈ। ਮੈਂ ਕਿਹਾ ਕੋਠੇ ਤੇ ਕੋਈ ਵੀ ਨਹੀਂ। ਕਿੱਥੋਂ ਮੰਮੀ ਚੋਇਆ ਸੀ ਬਰਾਂਡਾ? ਪਹਿਲੋਂ ਫਾਟਕ ਬੰਦ ਕਰ ਦਿੱਤਾ ਹੈ, ਕੋਈ ਨਹੀਂ ਯਾਰ। ਚੱਲ ਜਾਣ ਦੇ ਗਾ। ਹਾਂਜੀ। ਛੱਡਿਆ ਪਹਿਲਾਂ ਕਹਿੰਦਾ ਮੈਂ ਜਾਣਾ ਹੁਣ, ਉਹ ਮਾਸੀ ਨੂੰ ਜਾਣਾ ਸਲੂਨ।
ਦੇਵੀ ਬਣ ਗਈ, ਦੇਵੀ।
ਗੱਲ ਸੁਣ, ਇੱਧਰ ਆ, ਇੱਧਰ।
ਦੇਵੀ ਮਾਤਾ ਜੀ।
ਉਧਰ ਜਿਹੜਾ ਚਮਕੀਲੀ ਜਿਹੀ ਮੂੰਹ ਨੂੰ ਲਾ ਲਈ।
ਬ੍ਰਾਈਡਲ, ਬ੍ਰਾਈਡਲ ਖਾਓ।
ਏਦਾਂ ਨਾ ਗਲੇਲ ਹੁੰਦੀ ਜੁੱਤੀ ਤੇਰੀ, ਵੱਧਰ ਜੀ ਏਦਾਂ ਲੱਗਦੀ। ਲੈ ਗਲੇਲ ਨਹੀਂ ਹੁੰਦੀ? ਵੇਖੀ ਗਲੇਲ ਕਦੀ? ਫੇਰ ਠੀਕ ਹੈ। ਤੇ ਆਪਾਂ ਸਲੂਨ ਤੇ ਮਾਸੀ ਹੁਣੀ ਆਏ, ਉਹਨੇ ਸਮੂਥਨਿੰਗ ਕਰਨੀ ਸੀਗੀ ਤੇ ਗਏ ਨਹੀਂ। ਚੱਲ ਵੇ ਮੋੜ ਗੱਡੀ।
ਅਸੀਂ ਜਿੱਥੇ ਜਾਵਾਂਗੇ, ਗੱਡੀ ਮੋੜਾਂਗੇ।
ਤੈਨੂੰ ਤੇ ਗੱਲ ਗੱਲ ਤੇ ਗਾਣੇ ਆਉਣ ਡਿਆ, ਉਹਨੇ ਮੈਂ ਲਾਇਆ ਹਿਸਾਬ।
ਕਰਦੇ ਤੇ ਨਵੀਂ ਗੱਲ।
ਸਹੀ ਗੱਲ ਆ। ਕਿਹੜੀ ਟੇਪ ਕਰਨੀ, ਸੈਲੋ ਕਿ ਦੂਜੀ?
ਬਿਜਲੀ ਵਾਲੀ ਕੱਢ ਦੇਣੀ।
ਕਾਲੀ।
ਕਾਲੀ ਕੱਢ ਦੇਣੀ, ਬਿਜਲੀ ਵਾਲੀ।
ਹਾਂ। ਇੱਥੋਂ ਖੜਨਾ ਕੋਈ ਖਾਣ ਨੂੰ, ਸਿਰਮ ਲੈਣ ਵਾਸਤੇ ਆਏ ਸਲੂਨ ਤੇ, ਸਿਰਮ ਹੈ ਨਹੀਂ। ਇੱਥੋਂ ਖੜਨਾ ਕੋ ਖਾਣ ਨੂੰ। ਚੱਲ ਮੋੜ ਫਿਰ। ਅਸੀਂ ਲੈਣ ਵਾਸਤੇ ਆਏ ਨਿਊਡਲ, ਨਿਊਡਲ ਲੈ ਲਈਏ ਸਲੂਨ ਤੇ। ਉਹ ਖਾਧਾ ਨਹੀਂ ਮਾਸੀ ਹੋਣਾਂ, ਮੈਂ ਕਿਹਾ ਨਾਲੇ ਕੋਈ ਖਾ ਲਈਏ ਸਾਰੇ ਜਣੇ। ਲੈ ਪਹੁੰਚ ਗਏ ਆ। ਇੱਧਰ ਖਾ ਰਹੇ ਆਪਾਂ ਨਿਊਡਲ, ਜੱਸੀ ਵੀ, ਭਾਜੀ। ਮੈਂ ਅਸੀਂ ਤੇ ਵਿਹਲੇ ਬੈਠੇ ਬੋਰ ਹੋਣ ਡੇ, ਕੋਈ ਖਾ ਹੀ ਲਈਏ ਆ ਭਾਜੀ। ਇਹਨੂੰ ਘਰੇ ਛੱਡ ਕੇ ਗਏ ਸੀਗੇ ਤੇ ਕਹਿੰਦੇ ਰੋਣ ਲੱਗ ਪਈ, ਮੁੜ ਕੇ ਸੁੱਤੀ ਸੀਗੀ ਪਹਿਲਾਂ ਤੇ। ਰੋਜ਼ਾ ਦੁੱਧ ਵਾਲੀ ਬੋਤਲ ਤੇ ਲੈ ਲਈ। ਕੀ ਹੋਇਆ ਸੀ? ਉੱਠ ਗਿਆ ਸੀ? ਲੋਈ ਕਰਦਾ ਸੀ? ਅੱਛਾ।
ਫਰਿੱਜ 'ਚ ਰੱਖੀ।
ਫਿਰ, ਫਿਰ?
ਮੰਮਾ ਕੋਲ ਜਾਣਾ, ਮੰਮਾ ਕੋਲ ਜਾਣਾ। ਏਦਾਂ ਬੋਲਿਆ ਸੀ। ਅੱਛਾ। ਬੱਦਲ ਆਇਆ। ਅੱਛਾ, ਚੱਲੀਏ? ਦੇਖੋ ਮਿੱਠੀ ਕਰ ਦੇ। ਮੰਮੀ ਬਣਾਉਣ ਡਏ ਸ਼ਿਮਲਾ ਮਿਰਚ, ਵਿੱਚ ਕਰੇਲੇ ਕਰੂਲੇ ਆਪਣੇ ਉਸ ਪਲਾਟ ਚ ਲਿਆਂਦੀ ਸਬਜ਼ੀ।
ਇਹ ਨਾ ਸ਼ਿਮਲਾ ਮਿਰਚਾਂ ਸੀ ਚਾਰ, ਚਾਰ ਕਾਲੀਆਂ ਤੋਰੀਆਂ ਸੀ, ਦੋ ਭਿੰਡੀਆਂ ਸੀ।
ਆ ਜਾ, ਆ ਜਾ।
ਬੈਂਗਣ ਸੀ।
ਅੱਛਾ, ਅੱਛਾ।
ਇੱਕ ਆਲੂ ਪਾਇਆ।
ਹਾਂ, ਬਸ ਆਹ ਵਾਲੀ ਪੈਪ ਚਾਹੀਦੀ ਐ, ਸਲੂਨ ਤੇ ਖੜਨੀ। ਸਾਡੇ ਸਲੂਨ ਦੇ ਲਾਗੇ ਵੇਟ ਲੌਸ ਕਰਨ ਵਾਲੀ ਮੈਡੀਸਨ ਮਿਲਦੀ ਇੱਥੋਂ।
ਆਵਾਜ਼ ਕਰ ਲੈਣਾ।
ਲੈ ਯਾਰ, ਬਾਪੂ ਨੇ ਬੁਲਟ ਹੀ ਮਾਰ ਦੇਣੀ, ਮੈਨੂੰ ਲੱਗਦਾ ਛੇਤੀ ਮਾਰ ਦੇਣੀ ਆ। ਇੱਧਰ ਹਰਗੁਣ ਨੇ ਪਰੇਸ਼ਾਨ ਕਰਤਾ ਜੀ ਸੰਦੀਪ ਨੂੰ।
ਕਹਿੰਦੀ ਮੈਂ ਫੋਨ
ਕੀ ਮੰਗਦੀ ਆ? ਆ ਗਏ ਆ ਘਰੇ। ਖੋਲ੍ਹਣ ਲੱਗੇ ਪਤਾ। ਕਿੱਥੇ ਚਲੇ ਆਏ? ਕਿੱਥੇ ਗਈ? ਹੈਂ? ਕੀ ਲੱਭਣ ਡਈ? ਮਿੱਟੀ? ਉੱਥੇ ਬਹਿ ਕੇ ਡਈ ਚਲਾਉਣ ਡਈ। ਲੈ ਵੀ ਇੰਡੀਆ ਜਿੱਤ ਗਈ ਐ। ਵਧਾਈਆਂ ਭਈ ਸਾਰੇ ਜਾਣਿਆਂ ਨੂੰ। ਕੋਈ ਇੰਡੀਆ ਜਿੱਤ ਗਈ। ਸੰਦੀਪ ਦਾਦਾ ਇੱਧਰ ਬਹਿ, ਮੈਂ ਤੇਰੇ ਨਾਲ ਖੇਡਣਾ ਐ।
ਹੌਲੀ ਜਿਹੀ ਰੇੜ੍ਹੀ ਦੀ, ਹੌਲੀ ਹੌਲੀ। ਹਾਂ। ਚੱਲ ਰੇੜ੍ਹ।
ਹੱਥ ਨਾਲ ਰੇੜ੍ਹੋ।
ਮੇਰੇ ਵੱਲ ਨੂੰ ਕਰ। ਆ ਲੈ। ਏਦਾਂ ਹੌਲੀ।
ਹੈਂ? ਜ਼ੁਕਾਮ ਬੜਾ ਹੋ ਗਿਆ ਤੇ ਮੈਂ ਸੰਦੀਪ ਨੂੰ ਆਖਿਆ, ਮੈਂ ਕਿਹਾ ਮਾੜਾ ਜਿਹਾ ਨਾ ਮੂਵ ਲਾ ਕੇ, ਵਿਕਸ ਦੇ ਨਾਲ ਤੇ ਗੱਲ ਨਹੀਂ ਬਣਦੀ, ਮੈਂ ਕਿਹਾ ਮੂਵ ਹੀ ਲਾ ਦੇ ਮਾੜੀ ਜਿਹੀ, ਕੁਛ ਨਹੀਂ ਹੁੰਦਾ। ਹਾਂ, ਹੁਣ ਚੈਨ ਆਇਆ ਈ।